ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਗੱਲਬਾਤ ਕਰਨੀ ਹੈ ਸੁਖਪਾਲ ਸਿੰਘ ਖਹਿਰਾ ਜੋ ਸਾਬਕਾ ਐਮਐਲਏ ਦਲਵੀਰ ਸਿੰਘ ਗੋਲਡੀ ਦੇ ਘਰ ਧੂਰੀ ਵਿਖੇ ਗਿਆ ਉਹਨੂੰ ਮਨਾਉਣ ਵਾਸਤੇ ਕਿਆ ਸਰਾਈਆਂ ਐਸੀ ਮੀਡੀਆ ਦੇ ਵਿੱਚ ਜੜੀਆਂ ਚਰਚਾਾਂ ਮੇੜੀਆਂ ਹੋਈਆਂ ਹੋਈਆਂ ਸੀ ਮੈਂ ਤੁਹਾਨੂੰ ਉਹ ਨਹੀਂ ਕਰ ਦੂ ਦੱਸਣੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਸਾਡ ਨੂੰ ਪਹਿਲਾਂ ਇਹਨਾਂ ਨੇ ਗੋਲਡੀ ਦੇ ਕੋਲੋਂ ਦਲਵੀਰ ਗੋਲਡੀ ਦੇ ਕੋਲੋਂ ਡਰਾਮਾ ਕਰਵਾਇਆ ਕਿ ਤੂੰ ਖੈਰੇ ਦਾ ਵਿਰੋਧ ਕਰਕੇ ਟਿਕਟ ਮੈਨੂੰ ਕਿਉਂ ਨਹੀਂ ਦਿੱਤੀ ਲੋਕ ਸਭਾ ਦੀ ਸੰਗਰੂਲ ਤੋਂ ਜਦੋਂ ਉਹ ਬੋਲਦਾ ਸੀ ਨਾ ਉਹਦੇ ਬੋਲਣ ਵਿੱਚੋਂ ਇਹ ਝਲਕ ਮਿਲਦੀ ਸੀ ਇਹ ਸਮਝ ਆਉਂਦੀ ਸੀ ਕਿ ਇਹ ਜਾਣ ਬੁੱਝ ਕੇ ਖੈਰੇ ਦੇ ਕਹਿਣ ਤੇ ਡਰਾਮਾ ਕਰ ਰਿਹਾ ਹੈ ਕਿ ਮੈਨੂੰ ਟਿਕਟ ਕਿਉਂ ਨਹੀਂ ਮਿਲੀ ਚਲੋ ਜਦੋਂ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਮੀਡੀਆ ਦੇ ਵਿੱਚ ਚਰਚਾਾਂ ਮੇ ਛੜ ਜਾਂਦੀਆਂ ਨੇ ਕਿ ਗੋਲਡੀ ਜਣ ਕੇ ਤੂਰੀ ਦਾ ਐਮਐਲਏ ਸਾਬਕਾ ਕਾਂਗਰਸੀ ਉਹ ਵਿਰੋਧ ਕਰਦਾ ਹੈ ਖਹਿਰੇ ਦਾ ਜਾਂ ਨਾਰਾਜ਼ ਹੋ ਗਿਆ ਟਿਕਟ ਨਾ ਮਿਲਣ ਤੇ ਉਦੋਂ ਇਹ ਚਰਚਾਾਂ ਮੀਡੀਆ ਦੇ ਵਿੱਚ ਛੜ ਗਈਆਂ ਤੇ ਉਦੋਂ ਬਾਅਦ ਦੇ ਵਿੱਚ ਸੁਖਬਾਲ ਸਿੰਘ ਖਹਿਰਾ ਜਿਹੜੇ ਖੁਦਮੁਖਤਿਆਰੀ ਚਾਹੁੰਦੇ ਨੇ ਸੂਬਾ ਪ੍ਰਧਾਨ ਰਾਜਾ ਬੜਿੰਗ ਤੇ ਬੀਬੀ ਅਰਜਿੰਦਰ ਕੌਰ ਪਠਨ ਤੇ ਕੁਝ ਹੋਰ ਕਾਂਗਰਸੀ ਜਿਵੇਂ ਕਮਾਲੂ ਵਰਗੇ ਜਿਹੜੇ ਪਹਿਲਾਂ ਝਾੜੂ ਵੜਨ ਦੇ ਐਮਐਲ ਹੁੰਦੇ ਸੀ ਉਹ ਸਾਰੇ ਗੋਲਡੀ ਦੇ ਘਰ ਇਕੱਠੇ ਹੁੰਦੇ ਆ ਉੱਥੇ ਗੱਲਬਾਤ ਚੱਲਦੀ ਹੈ ਖੈਰ ਸਭ ਕਹਿੰਦੇ ਗੋਲਡੀ ਮੇਰੇ ਪੁੱਤ ਦੇ ਬਰਾਬਰ ਹੀ ਹੈ ਮੇਰੇ ਪੁੱਤ ਦੀ ਉਮਰ ਦਾ ਇਹੋ ਜੀ ਗੱਲ ਕਹੀ ਤੇ ਨਾਲ ਇੱਕ ਹੋਰ ਤੀਰ ਮਾਰਿਆ ਛੰਕੇ ਕਹਿੰਦਾ 2027 ਦੇ ਵਿੱਚ ਆਪਾਂ ਸਰਕਾਰ ਬਣਾਵਾਂਗੇ ਤੇ ਝੰਡੇ ਵਾਲੀ ਜਿਹੜੀ ਗੱਡੀ ਹੈ ਕਹਿੰਦਾ ਉਹ 골ਡੀ ਨੂੰ ਜ਼ਰੂਰ ਮਿਲੋ ਮੈਨੂੰ ਮਿਲੇ ਨਾ ਮਿਲੇ ਜਾਨਕਿ ਕੈਬਨਟ ਮੰਤਰੀ ਦਲਵੀਰ 골ਡੀ ਨੂੰ ਬਣਾਵਾਂਗੇ ਇਹ ਖੈਰਾ ਸਭ ਨੇ ਉੱਥੇ ਪੰਪ ਮਾਰਿਆ 골ਡੀ ਨੂੰ ਹਾਲਾਂਕਿ ਪੰਪ ਨਹੀਂ ਗੇ ਪਹਿਲਾਂ ਸਾਰਾ ਕੁਝ ਜਾਣ ਬੁੱਝ ਕੇ ਜਿਵੇਂ ਕਹਿ ਲੀਏ ਇੱਕ ਲਿਖ ਦਿੱਤਾ ਜਾਂਦਾ ਫਿਰ ਉਹਨੂੰ ਬੋਲਿਆ ਜਾਂਦਾ ਇਹ ਡਰਾਮੇਬਾਜ਼ੀ ਕਿਉਂ ਕੀਤੀ ਗਈ ਇਹਦਾ ਕਾਰਨ ਕੀ ਹੈ ਇੱਕ ਤਾਂ ਇਹ ਕਿ ਜਿਹੜੇ ਸੰਗਰੂਰ ਦੀ ਕਾਂਗਰਸ ਦੀ ਲੀਡਰਸ਼ਿਪ ਹੈ ਲੋਕਾਂ ਦੇ ਵਿੱਚ ਇਹ ਮੈਸੇਜ ਚੱਲਾ ਜਾਵੇ ਕਿ ਸਾਰੇ ਇਕੱਠੇ ਨੇ ਕੋਈ ਰੁੱਸਿਆ ਨਹੀਂ ਹੋਇਆ ਇਹ ਖੈਰਾ ਸਭ ਨੇ ਕੋਸ਼ਿਸ਼ ਕੀਤੀ ਦੂਜੀ ਗੱਲ ਉੱਥੇ ਉਹਨੇ ਇੱਕ ਹੋਰ ਗੱਲ ਕਹੀ ਕਹਿੰਦਾ ਮੈਂ ਗਰੀਬ ਜਆ ਬੰਦਾ ਇਲੈਕਸ਼ਨ ਤੇ ਪੈਸਾ ਲਾਉਣ ਵਾਸਤੇ ਮੇਰੇ ਕੋਲੇ ਬਹੁਤਾ ਨਹੀਂ ਹੈਗਾ ਹੰ ਮੈਂ ਦੱਸਣ ਲੱਗਾ ਸੁਣੋ ਸਾਰੇ ਜਣੇ ਧਿਆਨ ਨਾਲ ਸੁਣ ਲਿਓ ਜਿਸ ਬੰਦੇ ਕੋਲੇ 2500 ਏਕੜ ਜ਼ਮੀਨ ਹੋਵੇ ਜਣ ਕੇ 2500 ਕਿੱਲਾ ਜ਼ਮੀਨ ਦਾ ਹੋਵੇ ਉਹ ਬੰਦਾ ਗਰੀਬ ਹੁੰਦਾ ਹੈ ਅੰਦਾਜ਼ਾ ਤੁਸੀਂ ਲਾਇਓ ਐਡਾ ਵੱਡਾ ਗੱਪ ਮੈਨੂੰ ਅੱਜ ਤਾਂ ਏਦਾਂ ਲੱਗਾ ਜਿੰਨੇ ਮੈਂ ਸ਼ਾਇਦ ਸਰਵੀਰ ਨੂੰ ਪਿੱਛੇ ਛੱਡਦਾ ਹੋਵੇ ਗੱਪਾਂ ਮਾਰਨ ਵਾਸਤੇ 2500 ਏਕੜ ਜ਼ਮੀਨ ਦਾ ਮਾਲਕ ਸੁਖਪਾਲ ਖਹਿਰਾ ਕਹਿੰਦਾ ਮੈਂ ਗਰੀਬ ਜਿਹਾ ਬੰਦਾ ਮੇਰੀ ਇਲੈਕਸ਼ਨ ਦਾ ਕਹਿੰਦਾ ਲੋਕਾਂ ਨੇ ਲੜੀਏ ਪਹਿਲਾਂ ਵੀ ਹੁਣ ਵੀ ਲੜੀਏ ਚਲੋ ਇਹ ਜੋ ਨਾਟਕਬਾਜ਼ੀ ਉੱਥੇ ਹੋਈ ਉਹਦੇ ਬਾਅਦ ਮੀਡੀਆ ਦੇ ਵਿੱਚ ਚਰਚਾਾਂ ਮ ਛਿੜ ਗਈਆਂ ਔਰ ਉਸ ਹੋਏ ਗੋਲਡੀ ਨੂੰ ਐਮਐਲਏ ਧੂਰੀ ਹਲਕੇ ਤੋਂ ਸਾਬਕਾ ਕਾਂਗਰਸੀ ਨੂੰ ਮਨਾ ਲਿਆ ਗਿਆ ਖੈਰਾ ਸਾਹਿਬ ਨੇ ਅਜਿੰਦਰ ਕੌਰ ਪੱਠਰਦੇਵੀ ਗੁਣ ਗਾਏ ਸਭ ਕੁਸ ਕੋਲ ਮਿਲਾ ਕੇ ਹੋ ਗਿਆ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ ਸੰਗਰੂਰ ਸੀਟ ਜਿਹੜੀ ਆ ਨਾ ਜੋ ਤੁਸੀਂ ਮੇਰੇ ਮੂੰਹ ਤੋਂ ਇਹ ਗੱਲ ਸੁਣੋਗੇ ਕਈਆਂ ਨੇ ਗਾਲਾਂ ਕਢਣੀਆਂ ਨੇ ਕਈਆਂ ਨੇ ਖਸਣਾ ਵੀ ਹੈ ਕਈਆਂ ਨੇ ਬੜਾ ਕੁਝ ਹੋਰ ਉਹਦੇ ਵਿੱਚੋਂ ਮਤਲਬ ਕੱਢਣੇ ਨੇ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਮੈਂ ਇੱਕ ਬੇਨਤੀ ਕਰਨੀ ਹੈ ਜਿੱਤੂ ਕੌਣ ਇਹ ਸਮਾਂ ਦੱਸੋ ਸੁਣ ਲਿਓ ਧਿਆਨ ਦੇ ਨਾਲ ਪਹਿਲੇ ਨੰਬਰ ਤੇ ਸਿਮਰਜੀਤ ਸਿੰਘ ਮਾਨ ਦੂਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਜਿਹੜੀਆਂ ਪਾਰਟੀਆਂ ਨੇ ਨਾ ਤਿੰਨ ਬਾਦਲ ਪਰਵਾਰ ਤੇ ਕਾਂਗਰਸੀ ਤੇ ਸਿਮਰਿਤ ਮਾਨ ਤੇ ਚੌਥੀ ਪਾਰਟੀ ਕਿਹੜੀ ਹੈ ਝਾੜੂ ਪਾਰਟੀ ਤੇ ਪੰਜਵਾਂ ਜਿਹੜਾ ਨਵਾਂ ਉਮੀਦਵਾਰ ਹਜੇ ਅਨਾਉਂਸ ਹੋਣਾ ਉਹ ਬੀਜੇਪੀ ਦਾ ਹੈ ਉਹ ਗੱਲ ਇਹ ਹੋਣਾ ਹੈ ਹੁਣ ਜਿਹੜੇ ਪਹਿਲਾਂ ਛੜਾ ਮਾਰਦੇ ਫਿਰਦੇ ਨੇ ਟਪੂਸੀਆਂ ਮਾਰਦੇ ਫਿਰਦੇ ਨੇ ਜਿਨ੍ਹਾਂ ਦੇ ਕੈਂਡੀਡੇਟ ਅਨਾਉਂਸ ਹੋ ਚੁੱਕੇ ਨੇ ਇਹਨਾਂ ਵਿੱਚੋਂ ਤਿੰਨ ਬੰਦੇ ਮੈਂ ਦੱਸ ਦਿੰਦਾ ਵੀ ਦੌੜ ਵਿੱਚ ਹੀ ਹੈ ਨੇ ਉਹ ਕਿਹੜੇ-ਕਿਹੜੇ ਸਿਮਰਜੀਤ ਮਾਨ ਕਾਂਗਰਸ ਦਾ ਸਕਵਾਲਸਰ ਖੈਰਾ ਤੇ ਤੀਜਾ ਬਾਦਲਾਂ ਦਾ ਜਿਹਨੂੰ ਝੁੰਦਾ-ਝੁੰਦਾ ਕਹਿੰਦੇ ਆ ਇਹ ਦੌੜ ਵਿੱਚ ਹੀ ਹੈ ਨੇ ਇਹ ਤੁਸੀਂ ਹਰ ਪੁੱਛੋਗੇ ਇਨਾਂ ਦੀ ਜਵਾਨਤਾ ਜਬਤ ਹੋਣੀ ਨਹੀਂ ਇਹ ਬਹੁਤ ਵੱਡੀ ਸਚਾਈ ਹੈ ਦੋ ਗੱਲਾਂ ਦਾ ਰਾਜ ਤੁਹਾਨੂੰ ਮੈਂ ਦੱਸ ਦਿੰਦਾ ਤੁਸੀਂ ਅੰਦਾਜ਼ਾ ਲਾ ਲਿਓ ਰਿਪੀਟ ਮੇਰਾ ਇਰਾਦਾ ਨਹੀਂ ਸੀ ਕਰਨ ਦਾ ਪਰ ਮੈਨੂੰ ਕਰਨਾ ਪੈ ਰਿਹਾ ਹੁਣ ਇੱਥੇ ਸਿਮਰਿਤ ਮਾਨ ਤੇ ਸੁਪਾਲਸ ਖਹਿਰਾ ਇੱਕ ਸਟੇਜ ਤੇ ਇਕੱਠੇ ਬੋਲਦੇ ਰਹੇ ਨੇ ਇੱਕ ਦੂਜੇ ਦੇ ਗੁਣ ਗਾਉਂਦੇ ਰਹੇ ਨੇ ਹੁਣ ਜਿਹੜੇ ਵੋਟਰ ਨੇ ਉਹ ਖਹਿਰੇ ਨੂੰ ਬੋਟ ਪਾਉਣਗੇ ਜਿਹਦਾ ਸਿਮਜੀਤ ਮਾਨ ਨੂੰ ਪਾਉਣਗੇ ਇਹ ਸਵਾਲ ਹੈ ਬਹੁਤ ਵੱਡਾ ਤੇ ਜੇ ਜੇ ਤੁਸੀਂ ਬਾਦਲਾਂ ਦੀ ਗੱਲ ਕਰੋਗੇ ਕਿ ਬਾਦਲਾਂ ਦਾ ਬੇੜਾ ਗਰਕ ਹੋਇਆ ਪਿਆ ਗੈਂਡੀ ਲੋੜੀਂ ਚਲੋ ਕੁੱਲ ਮਿਲਾ ਕੇ ਮੈਂ ਗੱਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਖਹਿਰਾ ਸਾਹਿਬ ਦਲਵੀਰ ਗੋਲਡੀ ਨੂੰ ਮਨਾਉਣ ਵਾਸਤੇ ਉਹਦੇ ਘਰ ਧੂਰੀ ਜਾਂਦੇ ਨੇ ਉਹ ਇੱਕ ਨੌ ਟੰਕੀ ਸੀ ਜਾਣ ਬੁਝ ਕੇ ਪਹਿਲਾਂ ਗੋਲਡੀ ਤੋਂ ਵਿਰੋਧ ਕਰਾਇਆ ਗਿਆ ਫਿਰ ਖੈਰਾ ਸਾਹਿਬ ਉਹਦੇ ਘਰ ਜਾਂਦੇ ਨੇ ਜਣਕੇ ਵੀ ਚਰਚਾਾਂ ਮਾ ਛੜ ਜਾਣ ਖੈਰਾ ਸਾਹਿਬ ਦੀਆਂ ਮਤਲਬ ਆ ਸੀ ਇੱਕ ਕਰਤੂਤ ਹੈ ਅਕਾਲੀਆਂ ਦੀ ਕਾਂਗਰਸੀਆਂ ਦੀ ਜਿਹੜੀ ਮੈਂ ਤੁਹਾਨੂੰ ਅੱਜ ਦੱਸੀ ਹੈ ਤੇ ਇਹੀ ਸੱਚ ਹੈ ਅਕਾਲੀ ਕਾਂਗਰਸੀ ਤੇ ਬਾਦਲ ਦਲੀਏ ਇੱਕ ਇਹਨਾਂ ਨਾਲ ਹੋਰ ਕੌਣ ਹੈ ਸਮਜੀਤ ਮਾਨ ਇਹ ਚਾਰ ਤਾਂ ਸੰਰੂਰ ਲਖਸ਼ਣ ਦੀ ਦੌੜ ਵਿੱਚ ਹੈ ਹੀ ਨਹੀਂ ਇਹ ਬਾਹਰ ਨੇ ਦੌੜ ਤੂੰ ਬਸ ਐਨੀ ਇੱਕ ਗੱਲ ਕਹਿਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ